ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਸਕੋਗੇ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਜਾਂ ਆਪਾਂ ਇਹਨੂੰ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਾਰਡਰ ਟਾਈਪ ਡਿਜ਼ਾਈਨ ਆ, ਜਿਵੇਂ ਆਪਾਂ ਉਲਟੇ ਸਿੱਧੇ ਦੀ ਬੁਣਾਈ ਕਰਦੇ ਹਾਂ ਉਸ ਤਰ੍ਹਾਂ ਦਾ ਆਪਣਾ ਇਹ ਡਿਜ਼ਾਈਨ ਹੈ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਹਨੂੰ ਬਣਾ ਸਕਦੇ ਆ, ਬਾਰਡਰ ਬਣਾ ਕੇ ਨਾਲ ਬਟਨ ਪੱਟੀ ਚਲਾ ਸਕਦੇ ਆ ਜਾਂ ਉੱਪਰ ਆਪਣਾ ਕੋਈ ਹੋਰ ਡਿਜ਼ਾਈਨ ਜਿਹੜਾ ਸੈੱਟ ਕਰ ਸਕਦੇ ਆ। ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਆਪਣੇ ਸਾਰੇ ਪ੍ਰੋਜੈਕਟ ਤੇ, ਤਾਂ ਕੁੰਡੇ ਪਾਉਣ ਤੋਂ ਬਾਅਦ ਜਿਹੜਾ ਆਪਾਂ ਇਹੀ ਡਿਜ਼ਾਈਨ ਹੈ ਜਿਹੜਾ ਆਪਣੇ ਪ੍ਰੋਜੈਕਟ ਤੇ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਜਿਵੇਂ ਤੁਸੀਂ ਜੀਨਸ ਨਾਲ ਕੋਈ ਪਾਉਣ ਵਾਸਤੇ ਆਪਣੀ ਲੌਂਗ ਕੋਟੀ ਕਹਿ ਲਓ, ਜੈਕਟ ਕਹਿ ਲਓ ਬਣਾ ਰਹੇ ਆ, ਤਾਂ ਜੇ ਜਦੋਂ ਤੁਸੀਂ ਇਹ ਡਿਜ਼ਾਈਨ ਬਣਾਓਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਬਣ ਕੇ ਇਹ। ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ ਵਗੈਰਾ ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਪਾ ਸਕਦੇ ਆ। ਉਲਟੇ ਪਾਸੇ ਤੋਂ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਡਿਜ਼ਾਈਨ। ਬਹੁਤ ਹੀ ਜ਼ਿਆਦਾ ਈਜ਼ੀ ਪੈਟਰਨ। ਤੇ ਜਦੋਂ ਆਪਾਂ ਇਸ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਈਵਨ ਨੰਬਰ ਵਿੱਚ ਆਪਾਂ ਕੁੰਡੇ ਲੈਣੇ ਆ, ਜਿਵੇਂ ਦੋ ਦੇ ਮਲਟੀਪਲ ਦੋ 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 ਇਸ ਤਰ੍ਹਾਂ ਕਰਕੇ ਜੋਟੇ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਆ। ਅੱਠ ਸਲਾਈਆਂ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ ਆਪਣੀਆਂ ਡਿਜ਼ਾਈਨ ਦੀਆਂ ਇਹ, ਤੇ ਚਾਰ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਆਪਣਾ ਉਹੀ ਰਹਿੰਦਾ। ਇਹ ਮੈਂ ਕੁੰਡੇ ਪਾਉਣ ਤੋਂ ਬਾਅਦ ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੇ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਆ, ਜਾਂ ਤੁਸੀਂ ਜਿਵੇਂ ਕੁੰਡੇ ਪਾਉਣ ਤੋਂ ਬਾਅਦ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਸ਼ੁਰੂ ਕਰ ਸਕਦੇ ਆ, ਕਿਉਂਕਿ ਇਹ ਡਿਜ਼ਾਈਨ ਨੂੰ ਆਪਾਂ ਬਾਰਡਰ ਦੇ ਤੌਰ ਤੇ ਵੀ ਵਰਤ ਸਕਦੇ ਆ। ਇਹ ਤੁਹਾਡੀ ਆਪਣੀ ਮਰਜ਼ੀ ਆ। ਤੇ ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨ ਲੱਗੇ ਹਾਂ ਸਿੱਧੇ ਪਾਸੇ ਤੋਂ। ਜਿਵੇਂ ਮੈਂ ਕੁੰਡੇ ਪਾਉਣ ਤੋਂ ਬਾਅਦ ਇੱਥੇ ਪਹਿਲੀ ਸਿਲਾਈ ਸ਼ੁਰੂ ਕੀਤੀ ਆ, ਉਸੇ ਤਰ੍ਹਾਂ ਮੈਂ ਇੱਥੇ ਸ਼ੁਰੂ ਕਰੂੰਗੀ। ਹੁਣ ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ, ਇੱਕ ਬਣਾਵਾਂਗੇ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ। ਇੱਕ ਕੁੰਡਾ ਉਲਟਾ ਬਣਾਉਣਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ। ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ ਆ ਉਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਕੰਪਲੀਟ ਕਰ ਲੈਣੀ। ਜਿੰਨੇ ਵੀ ਕੁੰਡੇ ਆਪਾਂ ਈਵਨ ਨੰਬਰ ਵਿੱਚ ਲਏ ਹੋਣਗੇ ਸਾਰੇ ਆਪਾਂ ਇਸ ਤਰ੍ਹਾਂ ਬਣਾਉਣੇ ਆ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਲਾਸਟ ਤੇ ਆਪਣਾ ਕੁੰਡਾ ਸਿੱਧਾ ਆ ਗਿਆ। ਇਸ ਤਰ੍ਹਾਂ ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਆਪਾਂ ਉਸੇ ਤਰ੍ਹਾਂ ਦਾ ਬਣਾ ਲੈਣਾ। ਮਤਲਬ ਜਿਹੜਾ ਇੱਧਰ ਕੁੰਡਾ ਸਿੱਧਾ ਸਿੱਧਾ ਹੋਊਗਾ, ਇੱਧਰ ਆਪਾਂ ਉਲਟਾ ਬਣਾਉਣਾ। ਜਿਹੜਾ ਇੱਧਰ ਆਪਣਾ ਉਲਟਾ ਬਣਾਇਆ ਹੋਊਗਾ, ਇੱਧਰ ਆਪਾਂ ਸਿੱਧਾ ਬਣਾਉਣਾ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ। ਹੁਣ ਇਹ ਕੁੰਡਾ ਉੱਧਰ ਸਿੱਧਾ ਤਾਂ ਇੱਧਰ ਆਪਾਂ ਉਲਟਾ ਬਣਾਵਾਂਗੇ। ਇਹ ਕੁੰਡਾ ਉੱਧਰ ਉਲਟਾ ਤੇ ਇੱਧਰ ਸਿੱਧਾ ਬਣੂਗਾ ਇਸ ਤਰ੍ਹਾਂ। ਇੱਕ ਕੁੰਡਾ ਉਲਟਾ, ਇੱਕ ਸਿੱਧਾ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਾਂਗੇ ਆਪਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਵਾਸਤੇ ਜਿਹੜੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਆਸਾਨੀ ਨਾਲ ਇਹਨਾਂ ਡਿਜ਼ਾਈਨਾਂ ਨੂੰ ਜਿਹੜਾ ਤੁਸੀਂ ਬਣਾ ਸਕੋ। ਦੂਸਰੀ ਸਿਲਾਈ ਚੱਲ ਰਹੀ ਹੈ ਆਪਣੇ ਡਿਜ਼ਾਈਨ ਦੀ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਦੂਸਰੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਹੈ ਤੀਸਰੀ ਸਿਲਾਈ ਡਿਜ਼ਾਈਨ ਦੀ। ਸਿੱਧੇ ਕੁੰਡੇ ਤੇ ਡਿਜ਼ਾਈਨ ਹੈ ਜਿਹੜਾ ਆਪਣਾ ਬਣਨਾ ਹੈ। ਉਲਟਾ ਕੁੰਡਾ ਆਪਾਂ ਉਲਟਾ ਹੀ ਬਣਾਉਣਾ। ਜੇਕਰ ਤੁਸੀਂ ਕੰਨੀ ਵਾਲਾ ਕੁੰਡਾ ਵਾਧੂ ਰੱਖਿਆ ਤਾਂ ਤੁਸੀਂ ਉਤਾਰ ਲੈਣਾ। ਜਿਵੇਂ ਮੈਂ ਇੱਥੇ ਉਲਟਾ ਬਣਾ ਰਹੀ ਹਾਂ ਤਾਂ ਉਲਟਾ ਬਣਾ ਲਿਆ, ਸਿੱਧੇ ਕੁੰਡੇ ਤੇ ਡਿਜ਼ਾਈਨ ਬਣਨਾ। ਜਿਹੜਾ ਹੁਣ ਸਿੱਧਾ ਕੁੰਡਾ ਇਹਦਾ ਇੱਕ ਹੋਲ ਇਹ ਛੱਡ ਕੇ ਜਿਹੜਾ ਇਹ ਦੂਸਰਾ ਹੋਲ ਹੈ ਇਹਦੇ ਵਿੱਚ ਦੀ ਆਪਾਂ ਕੁੰਡਾ ਬਣਾਉਣਾ ਇਸ ਤਰ੍ਹਾਂ।
ਫਿਰ ਆਪਾਂ ਵਾਪਸ ਇਹ ਸਿਲਾਈ ਤੇ ਲੈ ਆਉਣਾ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਤਾਂ ਹੁਣ ਨਾ ਕੁੰਡਾ ਜਿਹੜਾ ਆਪਣਾ ਇੱਥੇ ਕੋਈ ਵਧਿਆ ਤੇ ਨਾ ਹੀ ਘਟਿਆ, ਠੀਕ ਹੈ, ਇਸ ਤਰ੍ਹਾਂ ਬਣਾ ਲੈਣਾ। ਫਿਰ ਅੱਗੇ ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਜਿਹੜਾ ਕੁੰਡਾ ਉਲਟਾ ਉਹ ਤਾਂ ਆਪਾਂ ਉਲਟਾ ਹੀ ਬਣਾਉਣਾ। ਥ੍ਰੈਡ ਕਰਾਂਗੇ ਪਿੱਛੇ, ਸਿੱਧੇ ਕੁੰਡੇ ਤੇ ਡਿਜ਼ਾਈਨ ਬਣਨਾ। ਉਸੇ ਤਰ੍ਹਾਂ ਆਪਣਾ ਜਿਹੜਾ ਇਹ ਇੱਕ ਜਿਹੜਾ ਇਹ ਦੂਸਰਾ ਹੋਲ ਹੈ, ਇਹਦੇ ਵਿੱਚ ਦੀ ਸਿਲਾਈ ਕੱਢ ਕੇ ਕੁੰਡਾ ਬਣਾਉਣਾ, ਵਾਪਸ ਫੇਰ ਇਹ ਸਿਲਾਈ ਤੇ ਕਰ ਲੈਣਾ। ਦੋ ਕੁੰਡਿਆਂ ਦਾ ਇੱਕ ਬਣਾ ਲੈਣਾ ਪਿਛਲੀ ਸਾਈਡ ਤੋਂ। ਤੀਸਰੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਉਲਟਾ ਕੁੰਡਾ ਉਲਟਾ ਬਣਾਉਣਾ, ਸਿੱਧੇ ਕੁੰਡੇ ਤੇ ਆਪਾਂ ਡਿਜ਼ਾਈਨ ਬਣਾਉਣਾ। ਸਿੱਧਾ ਕੁੰਡਾ ਆ ਗਿਆ, ਫਿਰ ਉਸੇ ਤਰ੍ਹਾਂ ਇੱਕ ਹੋਲ ਛੱਡ ਕੇ ਉੱਪਰਲਾ ਜਿਹੜਾ ਨੀਚੇ ਵਾਲਾ ਹੋਲ ਹੈ, ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ, ਵਾਪਸ ਉਸੇ ਸਿਲਾਈ ਤੇ ਕਰ ਲੈਣਾ, ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ। ਥ੍ਰੈਡ ਕਰਾਂਗੇ ਅੱਗੇ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਫੇਰ ਵਾਪਸ ਇੱਕ ਜਿਹੜਾ ਆਪਣਾ ਦੂਸਰਾ ਹੋਲ ਹੈ ਇਹਦੇ ਵਿੱਚ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਵਾਪਸ ਕੁੰਡਾ ਉਸੇ ਸਿਲਾਈ ਤੇ ਕਰਕੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾ ਤਾ। ਥ੍ਰੈਡ ਕਰਾਂਗੇ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਉਸੇ ਤਰ੍ਹਾਂ ਇੱਕ ਦੋ, ਦੂਸਰੇ ਕੁੰਡੇ ਵਿੱਚ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ ਆਪਾਂ, ਵਾਪਸ ਉਸੇ ਸਿਲਾਈ ਤੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ। ਫਿਰ ਉਲਟਾ ਕੁੰਡਾ ਉਲਟਾ, ਸਿੱਧਾ ਕੁੰਡਾ ਉਸੇ ਤਰ੍ਹਾਂ ਨੀਚੇ ਵਾਲੇ ਹੋਲ ਚੋਂ ਕੁੰਡਾ ਬਣਾ ਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾਤਾ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਫੇਰ ਉਸੇ ਤਰ੍ਹਾਂ ਸਿੱਧੇ ਕੁੰਡੇ ਤੇ ਡਿਜ਼ਾਈਨ ਬਣ ਰਿਹਾ, ਉਲਟਾ ਕੁੰਡਾ ਆਪਾਂ ਉਸੇ ਤਰ੍ਹਾਂ ਬਣਾ ਰਹੇ ਹਾਂ। ਤੀਸਰੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਸਾਰੀ ਸਿਲਾਈ ਮੈਂ ਤੁਹਾਨੂੰ ਲਾਸਟ ਤੱਕ ਬਣਾ ਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਉਲਟਾ ਕੁੰਡਾ ਉਲਟਾ ਬਣਾਉਣਾ, ਸਿੱਧਾ ਕੁੰਡਾ ਇਸ ਤਰ੍ਹਾਂ ਬਣਾਉਣਾ।
ਹੁਣ ਆਪਾਂ ਆ ਗਏ ਲਾਸਟ ਤੇ। ਤਾਂ ਲਾਸਟ ਤੇ ਆਪਣਾ ਜਿਹੜਾ ਕੁੰਡਾ ਸਿੱਧਾ ਆ ਰਿਹਾ, ਇਹਨੂੰ ਆਪਾਂ ਇਸ ਤਰ੍ਹਾਂ ਸਿੰਪਲ ਸਿੱਧਾ ਬਣਾ ਲਾਂਗੇ ਕਿਉਂਕਿ ਕੰਨੀ ਵਾਲਾ ਕੁੰਡਾ ਆਪਣਾ। ਹੁਣ ਚੌਥੀ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਚੌਥੀ ਸਿਲਾਈ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬਣਾਵਾਂਗੇ। ਕੁੰਡਾ ਉਧਰ ਸਿੱਧਾ ਤੇ ਇੱਧਰ ਉਲਟਾ ਬਣਾਵਾਂਗੇ, ਇਹ ਉਧਰ ਉਲਟਾ ਤੇ ਇੱਧਰ ਸਿੱਧਾ ਬਣਾਵਾਂਗੇ, ਸਿੰਪਲ ਸਿੱਧਾ। ਉਲਟੀ ਸਿਲਾਈ 'ਚ ਆਪਾਂ ਸਿੰਪਲ ਸਿੱਧਾ ਬਣਾਉਣਾ ਕੁੰਡਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਚੌਥੀ ਸਿਲਾਈ ਆਪਾਂ ਸਾਰੀ ਇਸ ਤਰ੍ਹਾਂ ਕੰਪਲੀਟ ਕਰਨੀ ਹੈ। ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬਣਾਵਾਂਗੇ। ਹੁਣ ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਪੰਜਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਦੀ ਜਿਹੜੀ ਜਗ੍ਹਾ ਚੇਂਜ ਕਰਾਂਗੇ। ਜਿਹੜਾ ਕੁੰਡਾ ਹੁਣ ਇੱਧਰ ਉਲਟਾ, ਉਹਨੂੰ ਆਪਾਂ ਪਹਿਲੀ ਸਿਲਾਈ 'ਚ ਆਪਾਂ ਇਹ ਕੁੰਡਾ ਉਲਟਾ ਬਣਾਇਆ ਸੀ, ਹੁਣ ਪੰਜਵੀਂ ਸਿਲਾਈ 'ਚ ਆਪਾਂ ਉਲਟੇ ਤੇ ਸਿੱਧਾ ਬਣਾਵਾਂਗੇ, ਸਿੱਧੇ ਤੇ ਉਲਟਾ ਕੁੰਡਾ ਬਣਾਵਾਂਗੇ। ਉਲਟੇ ਤੇ ਸਿੱਧਾ, ਸਿੱਧੇ ਤੇ ਉਲਟਾ। ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਮਤਲਬ ਇੱਕ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਉਲਟੇ ਤੇ ਸਿੱਧਾ ਕੁੰਡਾ ਬਣ ਰਿਹਾ, ਸਿੱਧੇ ਤੇ ਉਲਟਾ ਕੁੰਡਾ ਬਣ ਰਿਹਾ। ਪੰਜਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਪੰਜਵੀਂ ਸਿਲਾਈ ਹੋ ਗਈ ਕੰਪਲੀਟ। ਹੁਣ ਆ ਗਈ ਛੇਵੀਂ ਸਿਲਾਈ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ, ਇਹ ਕੁੰਡਾ ਉਧਰ ਉਲਟਾ ਤੇ ਇੱਧਰ ਆਪਾਂ ਸਿੱਧਾ ਬਣਾਵਾਂਗੇ, ਜਿਹੜਾ ਉਧਰ ਸਿੱਧਾ ਇੱਧਰ ਉਲਟਾ ਬਣਾਵਾਂਗੇ। ਤਾਂ ਇਸ ਤਰ੍ਹਾਂ ਆਪਾਂ ਸਿਲਾਈ ਜਿਹੜੀ ਛੇਵੀਂ ਕੰਪਲੀਟ ਕਰਦੀ ਹਾਂ ਮੈਂ। ਇਹ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰਨੀ ਹੈ। ਛੇ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਸੱਤਵੀਂ ਸਿਲਾਈ ਬਣਾਵਾਂਗੇ। ਸੱਤਵੀਂ ਸਿਲਾਈ ਤੀਸਰੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਸਿੱਧੇ ਕੁੰਡੇ ਤੇ ਡਿਜ਼ਾਈਨ ਬਣਾਉਣਾ ਹੈ। ਕੰਨੀ ਵਾਲਾ ਕੁੰਡਾ ਆਪਾਂ ਬਣਾ ਲੈਣਾ ਸਿੱਧਾ, ਕਿਉਂਕਿ ਇਹ ਕੰਨੀ ਵਾਲਾ ਕੁੰਡਾ ਆਪਣਾ, ਇਹ ਕੁੰਡਾ ਉਲਟਾ ਹੈ, ਤਾਂ ਇਹਨੂੰ ਉਲਟਾ ਬਣਾ ਲੈਣਾ। ਸਿੱਧੇ ਕੁੰਡੇ ਤੇ ਡਿਜ਼ਾਈਨ ਬਣੂਗਾ। ਜਿਵੇਂ ਆਪਾਂ ਤੀਸਰੀ ਸਿਲਾਈ 'ਚ ਬਣਾਇਆ ਸੀ ਡਿਜ਼ਾਈਨ, ਉਸੇ ਤਰ੍ਹਾਂ ਦਾ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਉਸੇ ਤਰ੍ਹਾਂ ਇੱਕ ਦੋ ਦੂਸਰੇ ਹੋਲ ਵਿੱਚ ਦੀ ਕੁੰਡਾ ਬਣਾ ਕੇ ਇਸ ਤਰ੍ਹਾਂ ਵਾਪਸ ਉਸੇ ਸਿਲਾਈ ਤੇ ਦੋ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਪਹਿਲਾਂ ਇਹ ਡਿਜ਼ਾਈਨ ਆਪਣਾ ਇੱਥੇ ਆ ਰਿਹਾ ਸੀ, ਹੁਣ ਇਹ ਇੱਥੇ ਆ ਰਿਹਾ ਵਿੱਚ। ਉਲਟਾ ਕੁੰਡਾ ਉਲਟਾ ਹੀ ਬਣਾਉਣਾ ਇਸ ਤਰ੍ਹਾਂ। ਸਿੱਧੇ ਕੁੰਡੇ ਤੇ ਉਸੇ ਤਰ੍ਹਾਂ ਡਿਜ਼ਾਈਨ, ਇੱਕ ਦੋ ਦੂਸਰੇ ਹੋਲ ਵਿੱਚ ਦੀ ਕੁੰਡਾ ਬਣਾਵਾਂਗੇ, ਵਾਪਸ ਇਸੇ ਸਿਲਾਈ ਤੇ ਕਰਕੇ ਦੋ ਦਾ ਇੱਕ ਬਣਾਵਾਂਗੇ। ਤਾਂ ਸੱਤਵੀਂ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਸੱਤਵੀਂ ਸਿਲਾਈ ਦੇ ਲਾਸਟ ਤੇ ਆ ਗਏ ਆਪਾਂ। ਉਸੇ ਤਰ੍ਹਾਂ ਉਲਟਾ ਕੁੰਡਾ ਉਲਟਾ ਬਣਾ ਲਿਆ। ਸਿੱਧੇ ਕੁੰਡੇ ਦੇ ਉਸੇ ਤਰ੍ਹਾਂ ਨੀਚੇ ਵਾਲੇ ਇੱਕ ਦੋ ਦੂਸਰੇ ਹੋਲ ਵਿੱਚੋਂ ਕੁੰਡਾ ਬਣਾ ਕੇ ਵਾਪਸ ਉਸੇ ਸਿਲਾਈ ਤੇ ਕਰਕੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਤੇ ਲਾਸਟ ਵਾਲਾ ਕੁੰਡਾ ਆਪਣਾ ਉਲਟਾ ਉਲਟਾ ਬਣਾ ਲਾਂਗੇ। ਸੱਤ ਸਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਉਸੇ ਤਰ੍ਹਾਂ ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ, ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਜਿਹੜਾ ਉਧਰ ਸਿੱਧਾ ਇੱਧਰ ਬਣਾਵਾਂਗੇ ਉਲਟਾ। ਤਾਂ ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਅੱਠਵੀਂ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਅੱਠ ਸਲਾਈਆਂ ਦਾ ਆਪਣਾ ਡਿਜ਼ਾਈਨ। ਅੱਠ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਪਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਅੱਠਵੀਂ ਸਿਲਾਈ ਹੋ ਗਈ ਕੰਪਲੀਟ। ਤਾਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ। ਹੁਣ ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ ਤਾਂ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਇੱਕ ਕੁੰਡਾ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਇਸ ਤਰ੍ਹਾਂ ਆਪਾਂ ਸ਼ੁਰੂ ਕਰ ਲੈਣਾ ਪਹਿਲੀ ਸਿਲਾਈ ਤੋਂ ਡਿਜ਼ਾਈਨ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।